ਮੌਸਮ ਦਾ ਮਿਜ਼ਾਜ ਬਦਲ ਰਿਹਾ ਹੈ। ਮੰਡੀ ਵਿੱਚ ਨਵੀਆਂ ਸਬਜ਼ੀਆਂ ਵੀ ਆਉਣ ਵਾਲੀਆਂ ਨੇ, ਕਿਉਂਕਿ ਮੌਸਮ ਦੇ ਹਿਸਾਬ ਨਾਲ ਸਬਜ਼ੀਆਂ ਮੰਡੀ ਵਿੱਚ ਆਉਂਦੀਆਂ ਨੇ। ਪਰ ਅੱਜ ਤੋਂ ਸ਼ਰਾਧ ਸ਼ੁਰੂ ਹੋਣ ਨੂੰ ਲੈ ਕੇ ਸਬਜ਼ੀਆਂ ਦੇ ਰੇਟ ਵੀ ਵੱਧ ਗਏ ਨੇ, ਜਿਸ ਦੇ ਚੱਲਦਿਆਂ Amritsar ਦੀ ਰਾਮਬਾਗ ਸਬਜ਼ੀ ਮੰਡੀ ਵਿੱਚ ਪੁੱਜੇ ਪੱਤਰਕਾਰਾਂ ਨੇ ਲੋਕਾਂ ਨਾਲ ਗੱਲਬਾਤ ਕੀਤੀ ਹੈ ਤੇ ਸਬਜ਼ੀਆਂ ਦੇ ਭਾਅ ਵੀ ਦੱਸੇ ਨੇ। ਉਹਨਾਂ ਕਿਹਾ ਹੈ ਕਿ ਸਬਜ਼ੀਆਂ ਦੇ ਕੀ ਰੇਟ ਨੇ। ਇਸ ਮੌਕੇ ਗੱਲਬਾਤ ਕਰਦਿਆਂ ਮੌਸਮ ਬਦਲਣ ਚੱਲਦੇ ਹੁਣ ਮੰਡੀ ਵਿੱਚ ਨਵੀਆਂ ਸਬਜ਼ੀਆਂ ਦੀ ਆਮਦ ਸ਼ੁਰੂ ਹੋਣ ਵਾਲੀ ਹੈ, ਜਿਸ ਵਿੱਚ ਗਾਜਰ, ਸਾਗ, ਮੇਥੀ, ਮਟਰ, ਗੋਭੀ, ਸਲਗਮ ਇਹ ਸਬਜ਼ੀਆਂ ਦੇ ਮੌਸਮ ਵਿੱਚ ਤਬਦੀਲੀ ਹੋਣ ਨੂੰ ਲੈ ਕੇ ਮੰਡੀ ਵਿੱਚ ਆਉਣ ਵਾਲੀਆਂ ਨੇ। ਉੱਥੇ ਹੀ ਇਹਨਾਂ ਕਿਹਾ ਹੈ ਕਿ ਪੁਰਾਣੀ ਸਬਜ਼ੀਆਂ ਦੇ ਰੇਟ ਵੀ ਦਿਨੋਂ ਦਿਨ ਵੱਧ ਰਹੇ ਨੇ।
ਕੀ ਨਾਮ ਹੈ ਜੀ?
ਮੇਰਾ ਨਾਮ ਅਸ਼ੋਕ ਭੱਟੀ ਹੈ।
ਕਿਹੜੀ ਮੰਡੀ 'ਚ ਪਹੁੰਚੇ ਹੋ ਤੇ ਕੀ ਖਰੀਦਣ ਲਈ?
ਮੈਂ ਰਾਮਬਾਗ ਮੰਡੀ ਦੇ ਵਿੱਚ ਪਹੁੰਚਿਆ। ਇਸ ਮੰਡੀ ਦੇ ਵਿੱਚ ਗਰੀਬ ਬੰਦੇ ਨੂੰ ਇੱਕ ਵਧੀਆ ਤਰੀਕੇ ਨਾਲ ਚੀਜ਼ ਜਿਹੜੀ ਮਿਲ ਜਾਂਦੀ ਸੀ, ਉਹ ਥੋੜੇ ਪੈਸੇ ਦੇ ਵਿੱਚ ਆਪਣੇ ਘਰ ਦਾ ਜਿਹੜਾ ਵਧੀਆ ਤਰੀਕੇ ਦੇ ਨਾਲ ਜਿਹੜਾ ਸਿਸਟਮ ਉਹਨੂੰ ਚਲਾ ਲੈਂਦਾ ਸੀ। ਅੱਜ ਇਸ ਦੌਰ ਦੇ ਵਿੱਚ ਇੰਨਾ ਮਹਿੰਗਾ ਕੰਮ ਹੋ ਗਿਆ ਕਿ ਗਰੀਬ ਦੇ ਕੋਲੋਂ ਸਬਜ਼ੀ ਖਰੀਦਣੀ ਵੀ ਬੜੀ ਔਖੀ ਹੋ ਗਈ ਹੈ। ਤੋ ਇਹ ਜਿਹੜਾ ਮਹਿੰਗਾਈ ਵਾਲੇ ਵੱਧ ਰਹੀ ਆ, ਇਹਦੇ ਨਾਲ ਥੋੜੀ ਇਹ ਨਕੇਲ ਪਾਣੀ ਚਾਹੀਦੀ ਤਾਂ ਕਿ ਗਰੀਬ ਵਧੀਆ ਤਰੀਕੇ ਨਾਲ ਰੋਟੀ ਜਿਹੜੀ ਖਾ ਸਕੇ। ਧੰਨਵਾਦ ਜੀ।
ਜੀ, ਆਪਣਾ ਨਾਮ ਦੱਸ ਕੇ ਕਿਹੜੀ ਮੰਡੀ ਹੈ ਤੇ ਸਬਜ਼ੀਆਂ ਦੇ ਕਿੰਨਾ ਕੁ ਇਜ਼ਾਫਾ ਹੋਇਆ?
ਇਹ ਭੂਸ਼ਣ ਕੁਮਾਰ ਨਾਮ ਤੇ ਰਾਮਬਾਗ ਮੰਡੀ। ਤੇ ਕੀ ਚੀਜ਼ ਪੁੱਛਣੀ ਹੈ?
ਸਬਜ਼ੀਆਂ ਦੇ ਭਾਅ 'ਚ ਕਿੰਨਾ ਕੁ ਇਜ਼ਾਫਾ ਹੋਇਆ?
ਸਬਜ਼ੀਆਂ ਭਾਅ ਜੀ ਦੇਖੋ, ਇਹ ਜੋ ਜਿਸ ਤਰ੍ਹਾਂ ਭਿੰਡੀਆਂ, ਕਰੇਲੇ, ਇਹ ਸੌਦੇ ਪੁਰਾਣੇ ਹੋ ਚੁੱਕੇ ਨੇ, ਹੁਣ ਨਵੇਂ ਸੌਦੇ ਚੱਲਣ ਵਾਲੇ ਆ। ਜਿਸ ਤਰ੍ਹਾਂ ਗਾਜਰਾਂ, ਮਟਰ, ਇਹ ਸ਼ਲਗਮ, ਮੇਥੀ, ਸਾਗ, ਇਹ ਨਵੇਂ ਸੌਦੇ ਚੱਲਣੇ ਜਦੋਂ ਤੇ ਸੌਦੇ ਆਪਣੇ ਆਪ ਹੀ ਲੈਵਲ ਤੇ ਆਏ ਨੇ।
ਜੀ, ਪਿਆਜ਼ ਪਹਿਲਾਂ ਕੀ ਭਾਅ ਸੀ, ਹੁਣ ਕੀ ਭਾਅ ਚੱਲ ਰਿਹਾ?
ਪਿਆਜ਼ ਪਹਿਲੇ ਹੈਗਾ ਸੀ 40 45 ਰੁਪਏ ਕਿਲੋ, ਹੁਣ ਐਸੇ 55, 50, 55 ਰੁਪਏ ਕਿਲੋ, ਹੋਰ ਮਹਿੰਗਾ ਹੋਏਗਾ।
ਜੀ, ਟਮਾਟਰ?
ਟਮਾਟਰ 30, 40, 30, 40, 30, 35, 40।
ਬਾਬਾ ਜੀ, ਸ਼ਿਮਲਾ ਮਿਰਚ ਦੀ ਗੱਲ ਕਰਦੇ, ਪਹਿਲੇ ਰੇਟ ਕੀ ਸੀ ਤੇ ਹੁਣ ਸ਼ਿਮਲਾ?
ਪਹਿਲੇ ਰੇਟ ਹੈਗਾ ਸੀ 60 ਰੁਪਏ ਕਿਲੋ, 70 ਰੁਪਏ ਕਿਲੋ, ਜਿਸ ਪਹਿਲੇ ਸਸਤੀ ਸੀ, ਹੁਣ ਪਿੱਛੋਂ ਘੱਟ ਆ ਰਹੀ ਹੈ ਤੇ ਹੁਣ ਇਸ ਲਈ 120 ਰੁਪਏ ਕਿਲੋ ਜਾ ਰਹੀ ਹੈ।
ਗ੍ਰਾਹਕਾਂ ਦੀ ਆਮਦ 'ਚ ਕਿੰਨਾ ਕੁ ਫਰਕ ਪਿਆ?
ਗਾਹਕਾਂ ਦੀ ਵੇਖੋ ਜੀ, ਜਿਹਨੇ ਘਰੋਂ ਕੋਈ ਸ਼ਿਮਲਾ ਮਿਰਚ ਲੈਣ ਆਉਂਦਾ ਹੈ, ਉਹ ਲੈ ਜਾਈਏ, ਇੱਥੇ ਆ ਕੇ ਰੇਟ ਪੁੱਛਦਾ ਹੈ, ਤੇ ਉਹ ਕਹਿੰਦਾ ਚਲੋ ਹੋਰ ਚੀਜ਼ ਖਾ ਲੈਂਦੇ।
ਹੋਰ ਕਿਹੜੀ ਸਬਜ਼ੀਆਂ ਦੇ ਰੇਟ ਵਧੇ ਆ?
ਉਹ ਬਸ ਪਿਆਜ਼ਾਂ ਦੇ, ਪਿਆਜ਼ ਦੇ, ਲਸਣ ਦਾ ਰੇਟ ਵਧਿਆ। ਜੇ ਲਸਣ ਦਾ ਰੇਟ ਵਧ ਗਿਆ ਤੇ ਅਦਰਕ ਦਾ ਰੇਟ ਘਟ ਗਿਆ। ਪਹਿਲੇ ਅਦਰਕ, ਲਸਣ 50 ਰੁਪਏ ਪਾ ਸੀ ਤੇ ਅਦਰਕ 80 ਰੁਪਏ ਪਾ ਸੀ।
ਲਸਣ ਦੀ ਰੇਟ ਕੀ ਆ?
ਲਸਣ 100 ਰੁਪਏ ਪਾ ਹੈ ਇਸ ਵੇਲੇ ਤੇ ਅਦਰਕ 20 ਰੁਪਏ ਪਾ ਹੈ। ਪਹਿਲੇ ਲਸਣ 50 ਰੁਪਏ ਪਾ ਸੀ।
ਕਾਰਨ ਕੀ ਸਬਜ਼ੀ?
ਅਦਰਕ ਹੈਗਾ ਸੀ ਆਪਣਾ 80 ਰੁਪਏ ਪਾ। ਮੱਗੀ ਲੈਵਲ ਦੇ ਸੌਦਾ, ਇੱਕ ਚੀਜ਼ ਘਟਦੀ ਹੈ, ਇੱਕ ਵੱਧ ਜਾਂਦੀ ਹੈ, ਇੱਕ ਘਟ ਜਾਂਦੀ ਹੈ।
ਕਾਰਨ ਕੀ
ਸਬਜ਼ੀ ਜਿਹੜੀ ਚੀਜ਼ ਘੱਟ ਆਉਂਦੀ ਹੈ, ਉਹ ਮਹਿੰਗੀ ਹੋ ਜਾਂਦੀ ਹੈ। ਜਿਹੜੀ ਮੱਕੀ ਮੜੀ ਜ਼ਿਆਦਾ ਆਉਂਦੀ, ਉਹ ਮੱਕੀ ਸਸਤੀ ਹੋ ਜਾਂਦੀ ਹੈ। ਕੋਈ ਚੀਜ਼ ਜ਼ਿਆਦਾ ਉਹ ਆਪਣੇ ਆਪ ਹੀ ਸਸਤੀ ਹੋ ਜਾਂਦੀ ਹੈ।